NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਹੈ ਕਿ ਅਣਗੌਲੇ ਜਰਨੈਲ, ਹੀਰੋ ਆਫ ਲਦਾਖ ਜਨਰਲ ਬਿਕਰਮ ਸਿੰਘ ਜੀ, ਜਿਨ੍ਹਾਂ ਦਾ ਜਨਮ ਸਥਾਨ ਪਿੰਡ ਕਾਹਮਾ ਵਿਖੇ ਹੈ, ਉਸ ਨੂੰ ਅਸੀਂ ਖਰੀਦ ਕੇ ਉਹਨਾਂ ਦੀ ਯਾਦ ਵਿੱਚ ਇੱਕ ਯਾਦਗਾਰ ਬਣਾ ਰਹੇ ਹਾਂ, ਜਿਸ ਜਿਸ ਦਾ ਨੀਂਹ ਪੱਥਰ ਅਤੇ ਗੁਰਮਤਿ ਸਮਾਗਮ ਸੱਤ ਅਕਤੂਬਰ ਦਿਨ ਸੋਮਵਾਰ ਨੂੰ ਸਵੇਰੇ ਦਸ ਵਜੇ ਨੀਂਹ ਪੱਥਰ ਰੱਖਿਆ ਜਾਣਾ ਹੈ, ਜਿਸ ਵਿੱਚ ਸੰਤ ਬਾਬਾ ਪਰਮਜੀਤ ਸਿੰਘ ਜੀ ਹਰਸਾਲੀ ਵਾਲੇ ਤੇ ਤੇ ਹੋਰ ਮਹਾਂਪੁਰਸ਼ ਬਾਬਾ ਜਗਤਾਰ ਸਿੰਘ ਜੀ ਪਨਿਆਲੀ ਵਾਲੇ ਦੇ ਸਹਿਯੋਗ ਦੇ ਨਾਲ ਇਹ ਸਾਰਾ ਕੰਮ ਸਿਰੇ ਚੜ੍ਹਨ ਜਾ ਰਿਹਾ ਹੈ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਚੜ੍ਹ ਕੇ, ਵੱਧ ਤੋਂ ਵੱਧ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
जय माता की, जय माता की। शिवाला पंडित जयदयाल घास मंडी मंदिर में हम खड़े हैं। कल प्रथम शैलपुत्री माता का नवरात्रा ज्योति प्रचंड के साथ शुरू हुआ है। अखंड ज्योति जो हमारे ज्वाला जी माता की कई सालों से चल रही है, उसी से प्रचंड करके ये ज्योति का कल प्रथम शैलपुत्री का नवरात्रा शुरू किया गया और उसके बाद नव महापरायण का पाठ शुरू किया गया और दोपहर को तीन बजे दुर्गा स्तुति का पाठ रोजाना जो चलेगा, वो पाठ शुरू किया गया और साढ़े सात बजे से लेकर साढ़े नौ बजे तक रात को माता की चौकियाँ लगाई जाएंगी नौ नवरात्रि तक और उसके बाद फलोहार भंडारा भी पड़ता जाएगा, दे- दिया जाएगा। और ये प्रोग्राम जो सारा माता की अपार कृपा से मैया के नवरात्रों के लिए ये सारा शिवाला पंडित जयदल घास मंडी मंदिर में प्रोग्राम शुरू हुआ है। आज दूसरा नवरात्रा है ब्रह्मचारिणी माता का, आदिशक्ति रूप ब्रह्मचारिणी, जो कि पाप और संताप को दूर करने वाली है। ब्रह्मचारिणी का दूसरा नवरात्रा है। आज भी इसी तरह अभी पूजा होकर के हुई है ज्योति पूजन और उसके बाद तीन बजे दुर्गा स्तुति का पाठ सामूहिक हो, होता है, वो भी चलेगा। और साढ़े सात बजे से लेकर साढ़े नौ बजे तक जो माँ के चरणों में बैठ करके चौंकी लगाई जाएगी, भेंटों का गुणगान होगा। तो सब माताओं भाई बहनों से प्रार्थना है कि माँ का आशीर्वाद लेने के लिए शिवाला पंडित जयदल घास मंडी मंदिर में पहुँचे। मैया की अपार कृपा लेने के लिए भेंटे का सामूहिक ये भेंटें गाई जाती हैं। मा, माताएं भाई बहनें रल मिल करके ये माता की भेंटें गाते हैं और बड़ा ही आनंदमयी माहौल होता है। और फलोहार जो भंडारा है, वो फलोहार दिया जाता है नवरात्रों वाला, तो वो भी आकर के मैया का प्रसाद ग्रहण करें। जय माता की, जय माता की।
ਝੋਨੇ ਦੀ ਖਰੀਦ ਸ਼ੁਰੂ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਕਿਸਾਨਾਂ ਨੂੰ ਬਰਬਾਦ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਹੱਕਾਂ ਲਈ ਜੋ ਲੜਦੇ ਲੋਕ, ਲੋਕ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਸੰਯੁਕਤ ਮੋਰਚਾ ਜਿੰਦਾਬਾਦ।
ਜੀ, ਉਹਦੇ ਸੰਬੰਧੀ ਜਾਣ।
ਦੇਖੋ, ਅੱਜ ਆਪਾਂ ਧਰਨਾ ਇੱਕ ਕੁਛ ਦਿਨ ਪਹਿਲਾਂ ਵੀ ਆਪਾਂ ਲਾਇਆ ਸੀਗਾ। ਉਹਦੇ 'ਚ ਆਪਾਂ ਸਰਕਾਰ ਨੂੰ ਦੱਸਣ ਆਏ ਸੀਗੇ ਵੀ ਸਾਡਾ ਜਿਹੜਾ ਝੋਨਾ ਆ, ਸਾਡਾ ਇਲਾਕਾ ਜਿਹੜੇ ਦੋ ਤਿੰਨ ਜ਼ਿਲ੍ਹੇ ਆ ਸਾਡੇ ਆਲੇ ਦੁਆਲੇ ਦੇ, ਇਹ ਸਬਜ਼ੀਆਂ ਵਾਲੇ ਜ਼ਿਲ੍ਹੇ ਆ। ਇਹ ਸਰਕਾਰ ਨੇ ਐਲਾਨ ਕੀਤਾ ਨਾ ਵੀ ਛੱਬੀ ਝੋਨਾ ਜਿਹੜਾ ਤੁਸੀਂ ਦੱਬ ਕੇ ਲਾਓ। ਲੋਕਾਂ ਨੇ ਲਾਇਆ ਵੀ ਛੱਬੀ ਝੋਨਾ, ਛੱਬੀ ਝੋਨਾ ਪੱਕ ਵੀ ਛੇਤੀ ਜਾਂਦਾ ਆ। ਉਹਦੇ ਥਾਂ ਲੋਕਾਂ ਨੇ ਆਪਣੇ ਸਬਜ਼ੀਆਂ, ਮਟਰ ਕਿਸੇ ਨੇ ਲਾਣੇ, ਕਿਸੇ ਨੇ ਆਲੂ ਲਾਣੇ ਆ, ਕਿਸੇ ਨੇ ਕੋਈ ਹੋਰ ਸਬਜ਼ੀ ਲਾਣੀ ਆ। ਉਹ ਇਸ ਕਰਕੇ ਝੋਨਾ ਜਿਹੜਾ ਵੱਢਿਆ ਗਿਆ ਬਹੁਤ ਵੱਡੀ ਗਿਣਤੀ 'ਚ, ਤੇ ਉਹ ਸਾਰਾ ਦਾ ਸਾਰਾ ਝੋਨਾ ਹਲੇ ਤੱਕ ਉਹਦਾ ਇੱਕ ਦਾਣਾ ਵੀ ਵਿਕਿਆ ਨਹੀਂ ਹੈਗਾ। ਵੱਡੇ ਹੀ ਪੱਧਰ ਤੇ ਮੰਡੀਆਂ ਦੇ ਵਿੱਚ ਢੇਰ ਲੱਗੇ ਹੋ ਆ।
ਤੇ ਲੋਕ ਜਿਹੜੇ ਆ ਆਪਣੇ ਘਰਾਂ ਦੇ ਵਿੱਚ ਟਰਾਲੀਆਂ ਦੇ ਢੇਰ ਵੀ ਲਾਏ ਹੋਏ ਆ, ਟਰਾਲੀਆਂ ਵੀ ਸਾਰੀਆਂ ਰੁਕੀਆਂ ਆ ਔਰ ਵਾਢੀ ਜਿਹੜੀ ਆ ਬਿਲਕੁਲ ਜਾਮ ਹੋਈ ਪਈ ਆ, ਲੋਕ ਦੇਖ ਰਹੇ ਆ। ਔਰ ਸਰਕਾਰ ਦੇ ਕੰਨ ਤੇ ਹਲੇ ਤੱਕ ਜੂੰ ਨਹੀਂ ਸਰਕਦੀ, ਕੋਈ ਕਿਸੇ ਢੰਗ ਦਾ ਕੋਈ ਫੈਸਲਾ ਨਹੀਂ ਹੋਇਆ। ਆੜ੍ਹਤੀ ਆਪਣੇ ਤੇ ਹੜਤਾਲ ਕਰਕੇ ਬੈਠੇ, ਉਹਨਾਂ ਨੇ ਆਪਣੀਆਂ ਮੰਗਾਂ ਆ, ਮਜ਼ਦੂਰਾਂ ਦੀਆਂ ਮੰਗਾਂ ਆ। ਸੈਲਰਾਂ ਵਾਲੇ ਕਹਿੰਦੇ ਸਾਨੂੰ ਸਪੇਸ ਨਹੀਂ ਹੈਗੀ ਖਾਲੀ ਕਿਤੇ, ਸਾਡੇ ਕੋਲ ਕੋਈ ਆਪਣਾ ਜਿਹੜਾ ਸੈਲਰ ਹੈ ਉੱਥੇ ਥਾਂ ਨਹੀਂ ਖਾਲੀ ਦਿੱਤੀ, ਨਾ ਬਾਹਰ ਕੋਈ ਅਲੋਟਮੈਂਟ ਹੋ ਰਹੀ ਆ, ਇੱਥੇ ਤੁਸੀਂ ਆਪਣਾ ਰੱਖ ਲਓ ਝੋਨਾ। ਇਹ ਸਰਕਾਰ ਜਿਹੜੀ ਆ ਬੜਾ ਜਿਹੜਾ ਕੁੰਭਕਰਨੀ ਨੀਂਦ ਜਿਹੜੀ ਸੁੱਤੀ ਪਈ, ਉਹਨੂੰ ਜਗਾਉਣ ਦੇ ਲਈ ਜਿੱਥੇ ਆਪਾਂ ਇੱਕ ਥੋੜ੍ਹੇ ਦਿਨ ਪਹਿਲਾਂ ਵੀ ਧਰਨਾ ਦਿੱਤਾ ਤੇ ਅੱਜ ਵੀ ਆਪਾਂ ਧਰਨਾ ਦੇਣ ਤੋਂ ਬਾਅਦ ਦੇਖਦੇ ਹਾਂ ਕਿ ਉਹ ਤਰ੍ਹਾਂ ਦਾ ਐਲਾਨ ਕਰਨਾ ਕੋਈ ਆਪਣਾ ਸਾਰਿਆਂ ਦੇ ਨਾਲ ਸਲਾਹ ਕਰਕੇ। ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਬਹੁਤ ਜਿਹੜਾ ਆ ਪਛਤਾਣਾ ਪਊਗਾ, ਕਿਉਂਕਿ ਅੱਜ ਇੱਕ ਤਾਂ ਹੈਗਾ ਆ ਵੀ ਪੰਚਾਇਤੀ ਚੋਣਾਂ ਕਰਕੇ ਲੋਕ ਜਿਹੜੇ ਸਾਡੇ ਪਿੰਡਾਂ ਵਾਲੇ ਆ ਉਹ ਆਪਣੇ ਫਾਰਮ ਭਰਦੇ ਆ, ਉੱਧਰ ਵੀ ਉਲਝਾਇਆ ਲੋਕਾਂ ਨੂੰ, ਤੇ ਥੋੜ੍ਹੀ ਦੇਰ ਤੱਕ ਸਾਰੇ ਮਿੱਤਰਾਂ ਬੇਲੀਆਂ ਨੇ, ਸਾਡੇ ਕਿਸਾਨ ਵੀਰਾਂ ਨੇ ਆ ਜਾਣਾ ਆ। ਉਹਦੇ ਬਾਅਦ ਚ ਆਪਾਂ ਇਕੱਠੇ ਹੋ ਕੇ ਜਿੱਥੇ ਅੱਜ ਧਰਨਾ ਲਾਉਣ ਦਾ ਫੈਸਲਾ ਆ, ਆਪਾਂ ਕੋਈ ਹੋਰ ਜਿਹੜਾ ਆ ਕਿਸੇ ਪਾਸੇ ਦਾ ਕੋਈ ਸਖਤ ਜਿਹੜਾ ਆ ਐਲਾਨ ਵੀ ਕਰਨ ਦੀ ਸਾਡੀ ਇੱਛਾ ਹੈਗੀ ਆ, ਕਿਉਂਕਿ ਜੇ ਕੋਈ ਅਫਸਰ ਵਗੈਰਾ ਸਾਡੇ 'ਚ ਕੋਈ ਦਖਲਅੰਦਾਜ਼ੀ ਨਹੀਂ ਕਰਦਾ, ਆ ਕੇ ਸਾਨੂੰ ਨਹੀਂ ਦੱਸਦਾ ਕੋਈ ਤੁਹਾਡੇ ਝੋਨੇ ਦਾ ਕਿਆ ਬਣੂਗਾ, ਤਾਂ ਲੋਕਾਂ ਦੀਆਂ ਜਿਹੜੀਆਂ ਨਾ ਗੁੱਸੇ ਦੀ ਲਹਿਰ ਹੈ ਜਿਹੜੀ ਹੋਰ ਲੋਕਾਂ ਦੇ ਵਿੱਚ ਫੈਲੂਗੀ।
ਮੈਂ ਭੁਪਿੰਦਰ ਸਿੰਘ ਵੜੈਚ, ਸੂਬਾ ਕਮੇਟੀ ਮੈਂਬਰ, ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਡੀਸੀ ਦਫ਼ਤਰ ਦੇ ਸਾਹਮਣੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਧਰਨਾ ਦੇ ਰਹੇ ਹਾਂ। ਧਰਨੇ ਦਾ ਕਾਰਨ ਬੜਾ ਸਾਫ਼ ਤੇ ਸਪਸ਼ਟ ਹੈ ਕਿ ਪੂਰੇ ਪੰਜਾਬ ਦੇ ਵਿੱਚ ਮੰਡੀਆਂ ਜਿਹੜੀਆਂ ਝੋਨੇ ਦੇ ਨਾਲ ਭਰੀਆਂ ਪਈਆਂ ਔਰ ਝੋਨੇ ਦੀ ਖਰੀਦ ਨਹੀਂ ਹੋ ਰਹੀ, ਖੱਜਲ ਖੁਆਰੀ ਹੋ ਰਹੀ ਹੈ। ਕਿਸਾਨ ਜਿਹੜੇ ਕਿਸਾਨ ਹੈ ਉਹ ਤਾਂ ਪਰੇਸ਼ਾਨ ਆਪਣੀ ਥਾਂ ਤੇ ਹੈਗੇ, ਆੜ੍ਹਤੀ ਵੀ ਜਿਹੜਾ ਹੈਗਾ ਉਹ ਆਪਣੀ ਹੜਤਾਲ ਤੇ ਬੈਠੇ ਆ, ਮਜ਼ਦੂਰ ਵੀ ਹੜਤਾਲ ਕਰਕੇ ਬੈਠੇ ਆ, ਸ਼ੈਲਰ ਮਾਲਕ ਵੀ ਜਿਹੜਾ ਹੈਗਾ ਸਰਕਾਰ ਕੋਲੋਂ ਸੰਤੁਸ਼ਟ ਨਹੀਂ ਹੈ ਔਰ ਸਰਕਾਰ ਨੇ ਸਮੇਂ ਸਿਰ ਰਹਿੰਦਿਆਂ ਕੋਈ ਪ੍ਰਬੰਧ ਨਹੀਂ ਕੀਤਾ। ਭਾਵੇਂ ਜਿਹੜਾ ਹੈਗਾ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਇਹ ਵਾਅਦੇ ਕਰਦੀ ਰਹੀ ਸਰਕਾਰ ਵੀ ਅਸੀਂ ਜਿਹੜਾ ਹੈਗਾ ਪੁਖਤਾ ਪ੍ਰਬੰਧ ਕਰ ਲਏ, ਦਾਣਾ ਦਾਣਾ ਤੁਹਾਡਾ ਚੱਕਾਂਗੇ, ਉਹ ਸਾਰੀ ਡਰਾਮੇਬਾਜ਼ੀ ਦਾ ਪੋਲ ਜਿਹੜੀ ਹੈਗੀ ਉਹ ਖੁੱਲ੍ਹ ਗਈ ਹੈ ਔਰ ਸਾਰੇ ਲੋਕਾਂ ਦੇ ਸਾਹਮਣੇ ਹੈ ਤੇ ਮੰਡੀਆਂ ਝੋਨੇ ਦੇ ਨਾਲ ਭਰੀਆਂ ਹੋਈਆਂ ਔਰ ਲੋਕੀ ਜਿਹੜੇ ਹੈਗੇ ਆ ਪਰੇਸ਼ਾਨ ਹੈ। ਬਕਾਇਦਾ ਜਿਹੜਾ ਹੈਗਾ ਉਹ ਕਿਸੇ ਦੀ ਕੋਈ ਗੱਲ ਨਹੀਂ ਸੁਣੀ ਜਾ ਰਹੀ। ਜੇ ਇੱਥੋਂ ਦੇ ਮਜ਼ਦੂਰ ਹੈ ਜਾਂ ਜਿਹੜੇ ਆੜ੍ਹਤੀ ਹੈ ਜਾਂ ਕਿਸਾਨ ਹੈ, ਇਹਨਾਂ ਤੋਂ ਬਿਨਾਂ ਮਾਰਕੀਟ ਸਿਸਟਮ ਨਹੀਂ ਚੱਲ ਸਕਦਾ। ਇਸ ਕਰਕੇ ਇਹ ਜਿਹੜੀਆਂ ਤਿੰਨ ਧਿਰਾਂ, ਚੌਥੀ ਧਿਰ ਸਰਕਾਰ ਹੈ, ਜਿਹੜੀ ਜਿਹੜੀ ਚੌਥਾ ਥੰਮ੍ਹ ਹੈ, ਉਹਨੇ ਪਹਿਲਾਂ ਹੀ ਜਿਹੜਾ ਹੈਗਾ ਉਹ ਆਪਣਾ ਜਿਹੜਾ ਹੈਗਾ ਉਹ ਸਮਰਥਨ ਜਿਹੜਾ ਹੈ ਉਹ ਵਾਪਸ ਜਿਹੜਾ ਹੈਗਾ ਲੋਕਾਂ ਕੋਲੋਂ ਲਿਆ ਹੋਇਆ। ਸੋ ਜਿਹੜੇ ਜੇ ਮਜ਼ਦੂਰ ਜਿਹੜਾ ਆਪਣੀ ਵੱਧ ਦਿਹਾੜੀ ਮੰਗਦੇ ਆ ਜਾਂ ਹਰਿਆਣਾ ਪੈਟਰਨ ਤੇ ਮਜ਼ਦੂਰੀ ਮੰਗਦੇ ਆ, ਤਾਂ ਜਿੰਨੀ ਮਹਿੰਗਾਈ ਵੱਧ ਗਈ ਹੋਈ ਹੈ ਤਾਂ ਇਹ ਗੱਲ ਉਹਨਾਂ ਦੀ ਵਾਜਬ ਹੈ, ਜਾਇਜ਼ ਹੈ, ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ। ਜੋ ਜਾਇਜ਼ ਜਿਹੜਾ ਹੈਗਾ ਬਣਦਾ ਹੈ, ਜੇ ਹਰਿਆਣੇ ਦੇ ਵਿੱਚ ਵੱਧ ਦਿੱਤਾ ਜਾਂਦਾ, ਪੰਜਾਬ 'ਚ ਕਿਉਂ ਜਿਹੜਾ ਹੈਗਾ ਘੱਟ ਦਿੱਤਾ ਜਾਣਾ ਉਹਨਾਂ ਨੂੰ?
ਆੜ੍ਹਤੀਆਂ ਦਾ ਜਿਹੜਾ ਹੈਗਾ ਕੁਝ ਬਕਾਇਆ ਜਿਹੜਾ ਹੈਗਾ ਦੋ ਸੌ ਵੀਹ, ਦੋ ਦੋ ਹਜ਼ਾਰ ਵੀਹ ਦਾ, ਜਦੋਂ ਕਰੋਨਾ ਦਾ ਕਾਲ ਸੀਗਾ, ਉਦੋਂ ਉਹਨਾਂ ਦੀ ਦਾ ਕਮਿਸ਼ਨ ਹੈ ਜਿਹੜਾ ਉਹ ਘਟਾ ਕੇ ਦੋ ਪਰਸੈਂਟ ਕਰਤਾ ਸੀ। ਬਾਅਦ ਵਿੱਚ ਇਹਨਾਂ ਨੇ ਚਲੋ ਠੀਕ ਹੈ ਦੋ ਪੱਚੀ ਕਰ ਦਿੱਤਾ, ਪਰ ਉਹ ਆਪਣੀ ਮੰਗ ਕਰਦੇ ਆ ਵੀ ਸਾਨੂੰ ਦੋ ਪੰਜਾਹ ਜਿਹੜਾ ਪਹਿਲਾਂ ਕਮਿਸ਼ਨ ਮਿਲਦਾ ਸੀਗਾ ਉਹ ਕਮਿਸ਼ਨ ਦਿੱਤਾ ਜਾਵੇ। ਕਮਿਸ਼ਨ ਉਹਨਾਂ ਦਾ ਰਾਈਟ ਹੈ, ਜੇ ਉਹਨਾਂ ਨੇ ਕੰਮ ਕਰਦੇ ਆ, ਉਹਨਾਂ ਨੇ ਆਪਣਾ ਜਿਹੜਾ ਹੈਗਾ ਉਹਦਾ ਪ੍ਰਬੰਧ ਕਰਨਾ ਹੈ, ਬਕਾਇਦਾ ਬਾਰਦਾਨੇ ਦਾ ਪ੍ਰਬੰਧ ਕਰਨਾ, ਤਾਂ ਜਿਹੜਾ ਹੈਗਾ ਆੜ੍ਹਤੀਆਂ ਦਾ ਰਾਈਟ ਹੈ ਵੀ ਉਹ ਆਪਣਾ ਕਮਿਸ਼ਨ ਲੈਣ। ਉਹਨਾਂ ਦੀ ਮੰਗ ਵੀ ਹੈ ਜਾਇਜ਼ ਹੈ, ਬਿਲਕੁਲ ਜਾਇਜ਼ ਹੈ। ਸੋ ਇਸੇ ਢੰਗ ਦੇ ਨਾਲ ਜਿਹੜੇ ਸ਼ੈਲਰ ਮਾਲਕ ਹੈ, ਸ਼ੈਲਰ ਮਾਲਕਾਂ ਨੂੰ ਇਹ ਸਰਕਾਰ ਨੂੰ ਚਾਹੀਦਾ ਸੀ ਵੀ ਉਹ ਥਾਂ ਖਾਲੀ ਕਰਵਾਉਂਦੇ ਪਹਿਲਾਂ। ਉਹਨਾਂ ਦਾ ਜਿਹੜਾ ਸ਼ੈਲਰਾਂ ਦੇ ਵਿੱਚ ਝੋਨਾ ਪਿਆ, ਜਿਹੜਾ ਚੌਲ ਚੌਲ ਪਏ ਆ ਬਕਾਇਦਾ, ਉਹ ਉਹਨਾਂ ਦੇ ਗੋਦਾਮ ਜਿਹੜੇ ਖਾਲੀ ਹੁੰਦੇ। ਹੁਣ ਵੀ ਸਰਕਾਰ ਨੇ ਹੁਣ ਤੱਕ, ਅੱਜ ਦੀ ਤਰੀਕ ਤੱਕ ਸਰਕਾਰ ਨੇ ਕੋਈ ਜਿਹੜਾ ਹੈਗਾ ਕਿਸੇ ਢੰਗ ਦਾ ਕੋਈ ਪ੍ਰਬੰਧ ਨਹੀਂ ਕੀਤਾ। ਹਾਂ, ਬਿਆਨ ਦੇ ਰਹੇ ਆ, ਬਿਆਨਾਂ ਨਾਲ ਕਿਸਾਨਾਂ ਦਾ ਢਿੱਡ ਨਹੀਂ ਭਰ ਸਕਦਾ। ਆਉਣ ਵਾਲੇ ਸਮੇਂ ਦੇ ਵਿੱਚ ਅੱਜ ਧਰਨਾ ਜਿਹੜਾ ਹੈਗਾ ਇੱਥੇ ਲੱਗ ਰਿਹਾ, ਆਉਣ ਵਾਲੇ ਸਮੇਂ 'ਚ ਵੱਡੇ ਜਿਹੜਾ ਹੈਗਾ ਸੰਘਰਸ਼ ਦੀ ਜਿਹੜਾ ਹੈਗਾ ਤਿਆਰੀ ਹੈ। ਸੜਕਾਂ ਜਾਮ ਹੋਣੀਆਂ, ਲੋਕਾਂ ਨੇ ਸੜਕਾਂ ਦੇ ਉੱਤੇ ਉਤਰਨਾ, ਸਰਕਾਰ ਨੂੰ ਕਿਸੇ ਪਾਸੇ ਨੂੰ ਨਿਕਲਣ ਦਾ ਰਾਹ ਨਹੀਂ ਛੱਡਣਾ। ਇਸ ਕਰਕੇ ਹਾਲੇ ਵੀ ਸਮਾਂ ਆ, ਹੋਸ਼ ਕਰੇ ਔਰ ਤੁਰੰਤ ਜਿਹੜਾ ਹੈਗਾ ਕਣਕ ਦੀ ਖਰੀਦ ਸ਼ੁਰੂ ਕਰੇ ਔਰ ਜਿਹੜੀਆਂ ਸੰਬੰਧਿਤ ਧਿਰਾਂ ਆ ਉਹਨਾਂ ਦੇ ਨਾਲ ਗੱਲਬਾਤ ਕਰਕੇ ਮਾਮਲੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।